ਸੋਹਣੇ ਦੇਸ਼ ਪੰਜਾਬ ਦਾ ਸੋਹਣਾ ਜਿਹਾ ਸ਼ਹਿਰ ਫਿਲੌਰ। ਤੇ ਅਕਸਰ ਇਹ ਸ਼ਬਦ ਕਿੰਨਾ ਪਿਆਰਾ ਜਿਹਾ ਲੱਗਦਾ, ਫਿਲੌਰ। ਇਹ ਫਿਲੌਰ ਦਾ ਸ਼ਹਿਰ ਦਾ ਬਾਹਰੀ ਦ੍ਰਿਸ਼। ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਸਮਝਾ ਦੋਗੇ ਨਾ?
ਹੱਥ ਜੋੜ ਕੇ ਅਰਦਾਸ ਬੇਨਤੀ ਕਰਦਾ, ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ। ਤੇ ਬਹੁਤ ਪਿਆਰਾ ਜਿਹਾ ਹਰਿਆ ਭਰਿਆ ਸ਼ਹਿਰ, ਕਾਫੀ ਜ਼ਿਆਦਾ ਰੁੱਖ ਲੱਗੇ ਹੋਏ ਨੇ ਇਸ ਸ਼ਹਿਰ ਦੇ ਵਿੱਚ। ਤੇ ਖਾਸ ਕਰਕੇ ਇੱਥੇ ਰੁੱਖ ਵੀ ਬੜੇ ਵਧੀਆ, ਟਾਹਲੀਆਂ, ਕਿੱਕਰਾਂ, ਬੇਰੀਆਂ, ਪਿੱਪਲ, ਬੋਹੜ ਦੇ ਰੁੱਖ ਕਾਫੀ ਜ਼ਿਆਦਾ ਨੇ। ਸਫੈਦਾ ਵਗੈਰਾ ਇੱਥੇ ਵੇਖਣ ਨੂੰ ਨਹੀਂ ਮਿਲਿਆ। ਇੱਥੇ ਵੀ ਹੋਰ ਵੀ ਛੋਟੇ ਰੁੱਖ ਜਿਹੜੇ ਨੇ ਆਪਾਂ ਨੂੰ ਵੇਖਣ ਨੂੰ ਮਿਲਦੇ ਪਏ ਨੇ, ਜਿਹਦੇ ਨਾਲ ਧਰਤੀ ਹੇਠਲੇ ਪਾਣੀ ਨੂੰ ਕਾਫੀ ਜ਼ਿਆਦਾ ਫਾਇਦਾ ਹੁੰਦਾ ਆ। ਧਰਤੀ ਹੇਠਲਾ ਪਾਣੀ ਜਿਹੜਾ ਉਹ ਬਾਹਰ ਨਹੀਂ ਜਾਂਦਾ, ਯਾਨੀ ਕਿ ਜਿੱਦਾਂ ਸਫੈਦਾ ਬਹੁਤ ਪਾਣੀ ਪੀਂਦਾ ਆ, ਪਾਪੂਲਰ ਬਹੁਤ ਪਾਣੀ ਪੀਂਦਾ ਆ, ਲੇਕਿਨ ਇਹ ਰੁੱਖ ਜਿਹੜੇ ਨੇ ਇਹ ਧਰਤੀ ਹੇਠਲੇ ਪਾਣੀ ਨੂੰ ਸਗੋਂ ਰੀਸਾਈਕਲ ਕਰਦੇ ਨੇ, ਬਚਾਉਂਦੇ ਨੇ। ਤੇ ਬਹੁਤ ਸੋਹਣੇ ਸੋਹਣੇ ਘਰ ਵੀ ਬਣਾਏ ਨੇ ਇੱਥੇ ਭੈਣ ਭਰਾਵਾਂ ਨੇ। ਰੱਬ ਸੋਹਣਾ ਮਿਹਰ ਕਰੇ ਜੀ ਸਾਰਿਆਂ ਨੂੰ, ਵਧੀਆ ਵਧੀਆ ਰੱਬ ਘਰ ਦੇਵੇ, ਸੋਹਣੇ ਕਾਰੋਬਾਰ ਦੇਵੇ, ਸੋਹਣਾ ਤਰੱਕੀ ਹੋਵੇ, ਵਿਕਾਸ ਹੋਵੇ, ਲੋਕਾਂ ਦੀ ਜ਼ਿੰਦਗੀ 'ਚ ਖੂਬ ਖੁਸ਼ੀਆਂ ਹੋਣ, ਖੂਬ ਰੌਣਕਾਂ ਹੋਣ ਤੇ ਤੁਸੀਂ ਸਾਰੇ ਵਧੀਆ ਜ਼ਿੰਦਗੀ ਜੀਓ।
ਹਾਂਜੀ ਸਰ।
ਰੱਬ ਸੋਹਣਾ ਤੁਹਾਡੀ ਸਾਰਿਆਂ ਦੀ ਵਧੀਆ ਜੀ ਜ਼ਿੰਦਗੀ ਬਣਾਵੇ।
ਹਾਂਜੀ,
ਇਹ ਫਿਲੌਰ ਸ਼ਹਿਰ ਦਾ ਬਾਹਰੀ ਦ੍ਰਿਸ਼ ਆ।
ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦਾ ਸੱਤ ਅੱਠ ਸੌ ਬੱਸ ਇਕੱਤੀ ਤਰੀਕ ਲੈ
ਤੇ ਮੈਂ ਰੱਬ ਸੋਹਣੇ ਅਗਾੜੀ ਇਹੋ ਅਰਦਾਸ ਬੇਨਤੀ ਕਰਦਾ, ਅੱਜ ਇੱਧਰ ਆਇਆ ਸੀ ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਇੱਕ ਮਿੱਠੀ ਜਿਹੀ ਸਾਂਝ ਪਾ ਲਈਏ, ਤੁਹਾਡੇ ਨਾਲ ਸਤਿ ਸ੍ਰੀ ਅਕਾਲ ਕਰ ਲਈਏ, ਕਿਉਂਕਿ ਮੇਰੇ ਬਹੁਤ ਸਾਰੇ ਸੱਜਣ ਮਿੱਤਰ ਫਿਲੌਰ ਸ਼ਹਿਰ ਤੋਂ ਵੀ ਨੇ ਜੋ ਹਮੇਸ਼ਾ ਪਿਆਰ ਕਰਦੇ ਨੇ, ਮਿੱਠੇ ਜਿਹੇ ਕਮੈਂਟ ਆਉਂਦੇ ਨੇ ਤੇ ਵਧੀਆ ਲੱਗਦਾ ਜੀ ਤੁਹਾਡੇ ਸਾਰਿਆਂ ਨਾਲ ਤੁਹਾਡੇ ਮਿੱਠੇ ਜਿਹੇ ਕਮੈਂਟ ਵੇਖ ਕੇ।
ਹਾਂ, ਬਾਕੀ ਹਾਂ ਜੀ, ਅੱਸੀ ਹੋ ਗਿਆ ਜੀ।
ਤੇ ਬਹੁਤ ਵਧੀਆ। ਇਹ ਆਪਾਂ ਹਾਈਵੇ ਤੋਂ ਗੁਜ਼ਰ ਰਹੇ ਹਾਂ ਇਸ ਵੇਲੇ ਤੇ ਤੁਹਾਡੇ ਨਾਲ ਇੱਕ ਮਿੱਠੀ ਜਿਹੀ ਸਾਂਝ ਪਾ ਕੇ ਬੜਾ ਹੀ ਚੰਗਾ ਲੱਗਾ।
ਨਹੀਂ ਨਹੀਂ, ਇਹਦੇ ਜਾ ਰਿਹਾ ਸੱਤ ਸੌ ਸੱਤ ਸੌ ਛਿਹੱਤਰ।
ਤੇ ਰੱਬ ਸੋਹਣਾ ਤੁਹਾਡੇ ਤੇ ਸਦਾ ਹੀ ਮਿਹਰ ਭਰਿਆ ਹੱਥ ਰੱਖਣ। ਮੈਂ ਤੁਹਾਡਾ ਆਪਣਾ principal Bachittar Singh Tarsikka.
ਨਹੀਂ, ਬਾਕੀ ਫੈਡਰਲ।